ਪਾਠ 10ਵਾਂ, ਵਿਸ਼ੇਸ਼ਣ। ਵਿਸ਼ੇਸ਼ਣ। ਅਸੀਂ ਆਪਣੇ ਆਲੇ ਦੁਆਲੇ ਜੋ ਅਨੇਕਾਂ ਚੀਜ਼ਾਂ ਵੇਖਦੇ ਹਾਂ ਅਤੇ ਅਨੇਕਾਂ ਘਟਨਾਵਾਂ ਵਿੱਚੋਂ ਗੁਜ਼ਰਦੇ ਹਾਂ, ਉਹਨਾਂ ਬਾਰੇ ਕਈ ਪ੍ਰਕਾਰ ਦੇ ਵਿਚਾਰ ਪ੍ਰਗਟ ਕਰਦੇ ਹਾਂ, ਜਿਵੇਂ ਇਹ ਪੰਛੀ ਬਹੁਤ ਛੋਟਾ ਹੈ, ਇਹ ਤਿਤਲੀ ਬਹੁਤ ਸੋਹਣੀ ਹੈ, ਉਹ ਵੱਡੀ ਸਾਰੀ ਇਮਾਰਤ ਹੈ ਆਦਿ। ਇਸ ਤਰ੍ਹਾਂ ਅਸੀਂ ਕਦੇ ਕਿਸੇ ਚੀਜ਼ ਦੀ ਸਿਫ਼ਤ ਕਰਦੇ ਹਾਂ ਤੇ ਕਦੇ ਬੁਰਾਈ ਕਰਦੇ ਹਾਂ, ਭਾਵ ਕਦੇ ਕਿਸੇ ਦੇ ਗੁਣਾਂ ਵੱਲ ਅਤੇ ਕਦੇ ਕਿਸੇ ਦੇ ਔਗੁਣਾਂ ਵੱਲ ਇਸ਼ਾਰਾ ਕਰਦੇ ਰਹਿੰਦੇ ਹਾਂ। ਪੰਜਾਬੀ ਵਿਆਕਰਨ ਵਿੱਚ ਇਹੋ ਵਿਸ਼ੇਸ਼ਣ ਹੈ। ਵਿਸ਼ੇਸ਼ਣ ਦੀ ਪਰਿਭਾਸ਼ਾ। ਕੁਦਰਤ ਪਰਮਾਤਮਾ ਦੀ ਬਹੁਤ ਅਨਮੋਲ ਦਾਤ ਹੈ। ਅਸੀਂ ਵੀ ਉਸ ਦੀਆਂ ਬਣਾਈਆਂ ਚੀਜ਼ਾਂ ਦੀ ਤਾਰੀਫ਼ ਖਾਸ ਸ਼ਬਦਾਂ ਰਾਹੀਂ ਕਰਦੇ ਹਾਂ। ਜਿਹੜੇ ਸ਼ਬਦਾਂ ਰਾਹੀਂ ਅਸੀਂ ਕਿਸੇ ਚੀਜ਼ ਨੂੰ ਆਮ ਤੋਂ ਖਾਸ ਬਣਾਉਂਦੇ ਹਾਂ, ਉਹਨਾਂ ਨੂੰ ਵਿਸ਼ੇਸ਼ਣ ਆਖਦੇ ਹਨ। ਜਿਵੇਂ ਚਿੱਟੀ ਗਾਂ, ਗੋਰਾ ਵੱਛਾ, ਪਤਲਾ ਮੁੰਡਾ, ਮੱਧਰੀ ਕੁੜੀ, ਕਾਲਾ ਕੋਟ, ਚੀਨਾ ਕਬੂਤਰ ਆਦਿ। ਵਿਸ਼ੇਸ਼ਣਾਂ ਦੀ ਵਾਕਾਂ ਵਿੱਚ ਵਰਤੋਂ। ਗੋਰਾ ਮੁੰਡਾ ਮੇਰਾ ਭਰਾ ਹੈ। ਮਿੱਠਾ ਸੇਬ ਵਧੀਆ ਹੁੰਦਾ ਹੈ। ਇਹਨਾਂ ਵਾਕਾਂ ਵਿੱਚ ਰੰਗੀਨ ਸ਼ਬਦ ਵਿਸ਼ੇਸ਼ਣ ਹੈ। ਧਿਆਨ ਦੇਣ ਯੋਗ: ਵਾਕਾਂ ਵਿੱਚ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਵਿਸ਼ੇਸ਼ਣ ਅਤੇ ਜਿਸ ਨਾਂਵ ਪੜਨਾਂਵ ਦੀ ਵਿਸ਼ੇਸ਼ਤਾ ਦੱਸੀ ਜਾਵੇ, ਉਸ ਨੂੰ ਵਿਸ਼ੇਸ਼ ਆਖਿਆ ਜਾਂਦਾ ਹੈ। ਜਿਵੇਂ ਉਪਰੋਕਤ ਵਾਕਾਂ ਵਿੱਚ ਗੋਰਾ ਅਤੇ ਮਿੱਠਾ ਵਿਸ਼ੇਸ਼ਣ ਅਤੇ ਮੁੰਡਾ ਅਤੇ ਸੇਬ ਵਿਸ਼ੇਸ਼ ਹਨ। ਵਿਸ਼ੇਸ਼ਣ ਦੀਆਂ ਕਿਸਮਾਂ। ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ: ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ, ਪੜਨਾਂਵੀ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਪੜਨਾਂਵ ਸ਼ਬਦਾਂ ਦੇ ਗੁਣ ਔਗੁਣ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹ ਗੁਣਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਮੋਟਾ ਆਦਮੀ ਚੰਗੀ ਤਰ੍ਹਾਂ ਤੁਰ ਨਹੀਂ ਸਕਦਾ। ਹੁਸ਼ਿਆਰ ਮੁੰਡੇ ਅੱਵਲ ਆਏ ਹਨ। ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾਵਾਂ ਹਨ: ਸਧਾਰਨ ਅਵਸਥਾ, ਅਧਿਕਤਰ ਅਵਸਥਾ, ਅਧਿਕਤਮ ਅਵਸਥਾ। ਸਧਾਰਨ ਅਵਸਥਾ: ਜਦੋਂ ਕਿਸੇ ਵਿਸ਼ੇਸ਼ਣ ਦੀ ਕਿਸੇ ਦੂਸਰੇ ਨਾਲ ਤੁਲਨਾ ਨਾ ਕੀਤੀ ਜਾਵੇ, ਗੁਣਵਾਚਕ ਵਿਸ਼ੇਸ਼ਣ ਦੀ ਸਧਾਰਨ ਅਵਸਥਾ ਹੁੰਦੀ ਹੈ। ਜਿਵੇਂ ਮੋਟਾ, ਪਤਲਾ, ਚੰਗਾ, ਛੋਟਾ ਆਦਿ। ਅਧਿਕਤਰ ਅਵਸਥਾ: ਜਦੋਂ ਕਿਸੇ ਵਿਸ਼ੇਸ਼ਣ ਦੀ ਦੂਸਰੇ ਨਾਲ ਤੁਲਨਾ ਕੀਤੀ ਜਾਵੇ ਤਾਂ ਗੁਣਵਾਚਕ ਵਿਸ਼ੇਸ਼ਣ ਦੀ ਅਧਿਕਤਰ ਅਵਸਥਾ ਹੁੰਦੀ ਹੈ। ਜਿਵੇਂ ਚੰਗੇਰਾ, ਛੁਟੇਰਾ ਆਦਿ। ਅਧਿਕਤਮ ਅਵਸਥਾ: ਜਦੋਂ ਦੋ ਜਾਂ ਦੋ ਤੋਂ ਵੱਧ ਵਿਸ਼ੇਸ਼ਣਾਂ ਦੀ ਤੁਲਨਾ ਵਿੱਚ ਇੱਕ ਨੂੰ ਸਭ ਤੋਂ ਚੰਗਾ ਜਾਂ ਮੰਦਾ ਦੱਸਿਆ ਜਾਵੇ, ਉਹ ਵਿਸ਼ੇਸ਼ਣ ਦੀ ਅਧਿਕਤਮ ਅਵਸਥਾ ਹੁੰਦੀ ਹੈ। ਜਿਵੇਂ ਸਭ ਤੋਂ ਮੋਟਾ, ਸਭ ਤੋਂ ਪਤਲਾ, ਸਭ ਤੋਂ ਚੰਗਾ, ਸਭ ਤੋਂ ਛੋਟਾ ਆਦਿ।
ਸੰਖਿਆਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਪੜਨਾਂਵ ਦੀ ਗਿਣਤੀ ਜਾਂ ਦਰਜਾ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹ ਸੰਖਿਆਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਉਸ ਕੋਲ 2000 ਡਾਲਰ ਹਨ। ਮੋਹਨ ਕੋਲ 20 ਪੈਂਟਾਂ ਹਨ। ਪਰਿਮਾਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਪੜਨਾਂਵ ਦੀ ਗਿਣਤੀ, ਮਿਣਤੀ, ਨਾਪ-ਤੋਲ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹ ਪਰਿਮਾਣਵਾਚਕ ਵਿਸ਼ੇਸ਼ਣ ਹੁੰਦੇ ਹਨ। ਜਿਵੇਂ ਹਰਨੇਕ 2 ਕਿੱਲੋ ਦੁੱਧ ਪੀ ਜਾਂਦਾ ਹੈ। ਸਿਮਰਨ ਦਾ ਕੱਦ 5 ਫੁੱਟ ਹੈ। ਤੁਸੀਂ ਜ਼ਰਾ ਰੁਕ ਕੇ ਜਾਇਓ। ਨਿਸ਼ਚੈਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਪੜਨਾਂਵ ਸ਼ਬਦਾਂ ਵੱਲ ਇਸ਼ਾਰਾ ਕਰਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹ ਨਿਸ਼ਚੈਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਉਹ ਇਮਾਰਤ ਲਾਲ ਕਿਲ੍ਹੇ ਵਰਗੀ ਹੈ। ਉਹ ਦਰੀ ਬੜੀ ਸੋਹਣੀ ਹੈ। ਪੜਨਾਂਵੀ ਵਿਸ਼ੇਸ਼ਣ। ਜਿਹੜੇ ਵਿਸ਼ੇਸ਼ਣ ਪੜਨਾਂਵ ਹੁੰਦਿਆਂ ਹੋਇਆਂ ਵੀ ਨਾਂਵ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਕਰਨ, ਉਹ ਪੜਨਾਂਵੀ ਵਿਸ਼ੇਸ਼ਣ ਹੁੰਦੇ ਹਨ। ਜਿਵੇਂ ਉਹਨਾਂ ਦੀ ਗੱਡੀ ਖਰਾਬ ਹੋ ਗਈ ਹੈ। ਮੇਰੀ ਭੈਣ ਸ਼ਹਿਰ ਦੀ ਮਸ਼ਹੂਰ ਡਾਕਟਰ ਹੈ। ਆਓ ਦੁਹਰਾਈਏ। ਵਿਸ਼ੇਸ਼ਣ ਤੋਂ ਭਾਵ ਹੈ ਕਿਸੇ ਚੀਜ਼ ਦੀ ਵਿਸ਼ੇਸ਼ਤਾ। ਵਿਸ਼ੇਸ਼ਣ ਸ਼ਬਦ ਨਾਂਵ ਅਤੇ ਪੜਨਾਂਵ ਦੀ ਵਿਸ਼ੇਸ਼ਤਾ ਦੱਸਦੇ ਹਨ। ਵਿਸ਼ੇਸ਼ਣ ਦੀਆਂ ਪੰਜ ਕਿਸਮਾਂ ਹਨ। ਨਾਂਵ ਪੜਨਾਂਵ ਦੇ ਗੁਣ ਔਗੁਣ ਬਿਆਨ ਕਰਨ ਨੂੰ ਹੀ ਵਿਸ਼ੇਸ਼ਣ ਆਖਿਆ ਜਾਂਦਾ ਹੈ।